पंजाब के बहुत ही हरमन प्यारे नेता हैं और मुख्यमंत्री हैं, मैं उनका धन्यवाद करता हूं। उन्होंने मुझे मेरे ऊपर विश्वास जताया है और मैं जो जनता से वादा किया था कि जनता के विकास के लिए चाहे सीवरेज हो, स्ट्रीट लाइट हो, चाहे रोड्स हों, उनको हम पहल के तौर पर बनाएंगे और जनता की सहूलत के लिए, for the betterment of the Punjab public, उनके लिए काम करें। तो ਕੋਈ ਵੀ ਡਿਪਾਰਟਮੈਂਟ ਜਿਹੜਾ ਹੈਗਾ ਹੈ, ਹਮੇਸ਼ਾ ਹਰ ਡਿਪਾਰਟਮੈਂਟ ਇੰਪੋਰਟੈਂਸ ਹੁੰਦਾ ਅਗਰ ਕੋਈ ਕੰਮ ਕਰਨਾ ਚਾਹੇ ਤੇ। ਸੋ ਮੇਰੀ ਪ੍ਰਾਇਓਰਟੀ ਹੋਏਗੀ ਜੋ ਵੀ ਮੈਨੂੰ ਮਹਿਕਮੇ ਮਿਲੇ ਨੇ, ਉਹਨਾਂ ਦੇ ਵਿੱਚੋਂ ਜੋ ਲੋਕਾਂ ਦੇ ਨਾਲ ਰਿਲੇਟਡ ਨੇ, ਪਬਲਿਕ ਨਾਲ ਸੰਬੰਧਿਤ ਨੇ, ਉਹ ਤਾਂ ਕਿ ਲੋਕਾਂ ਨੂੰ ਉਹਦਾ ਵੱਧ ਤੋਂ ਵੱਧ ਫਾਇਦਾ ਪਹੁੰਚੇ। ਚਾਹੇ ਕੋਈ ਅਗਰ ਕੋਈ ਡਿਫੈਂਸ ਹੈਗਾ, ਡਿਫੈਂਸ ਵਾਸਤੇ ਜੋ ਲੋਕ ਸਾਡੇ ਦੇਸ਼ ਦੀ ਰੱਖਿਆ ਲਈ ਆਪਣੀਆਂ ਜਾਨਾਂ ਗਵਾਉਂਦੇ ਨੇ, ਆਪਣੇ ਦਿਨ ਰਾਤ ਜਾਗਦੇ ਨੇ, ਉਹਨਾਂ ਦਾ ਧਿਆਨ ਰੱਖਣਾ ਸਾਡਾ ਫਰਜ਼ ਬਣਦਾ ਹੈ। ਔਰ ਮੈਂ ਜੋ ਮਹਿਕਮੇ ਜਿਤਨੇ ਵੀ ਹੈਗੇ ਨੇ, ਸਾਰੇ ਹੀ ਇੰਪੋਰਟੈਂਟ ਮਹਿਕਮੇ ਨੇ, ਤਾਂ ਹੀ ਸਰਕਾਰ ਮਹਿਕਮਾ ਬਣਾਉਂਦੀ ਹੈ। ਸਰਕਾਰ ਹਮੇਸ਼ਾ ਮਹਿਕਮਾ ਉਹ ਬਣਾਉਂਦੀ ਜਿਹਦੀ ਜਨਤਾ ਨੂੰ ਲੋੜ ਹੋਵੇ। पंजाब के बहुत ही हरमन प्यारे नेता हैं और मुख्यमंत्री हैं, मैं उनका धन्यवाद करता हूं। उन्होंने मुझे मेरे ऊपर विश्वास जताया है और मैं जो जनता से वादा किया था कि जनता के विकास के लिए चाहे सीवरेज हो, स्ट्रीट लाइट हो, चाहे रोड्स हों, उनको हम पहल के तौर पर बनाएंगे और जनता की सहूलत के लिए, for the betterment of the Punjab public, उनके लिए काम करें। तो ਕੋਈ ਵੀ ਡਿਪਾਰਟਮੈਂਟ ਜਿਹੜਾ ਹੈਗਾ ਹੈ, ਹਮੇਸ਼ਾ ਹਰ ਡਿਪਾਰਟਮੈਂਟ ਇੰਪੋਰਟੈਂਸ ਹੁੰਦਾ ਅਗਰ ਕੋਈ ਕੰਮ ਕਰਨਾ ਚਾਹੇ ਤੇ। ਸੋ ਮੇਰੀ ਪ੍ਰਾਇਓਰਟੀ ਹੋਏਗੀ ਜੋ ਵੀ ਮੈਨੂੰ ਮਹਿਕਮੇ ਮਿਲੇ ਨੇ, ਉਹਨਾਂ ਦੇ ਵਿੱਚੋਂ ਜੋ ਲੋਕਾਂ ਦੇ ਨਾਲ ਰਿਲੇਟਡ ਨੇ, ਪਬਲਿਕ ਨਾਲ ਸੰਬੰਧਿਤ ਨੇ, ਉਹ ਤਾਂ ਕਿ ਲੋਕਾਂ ਨੂੰ ਉਹਦਾ ਵੱਧ ਤੋਂ ਵੱਧ ਫਾਇਦਾ ਪਹੁੰਚੇ। ਚਾਹੇ ਕੋਈ ਅਗਰ ਕੋਈ ਡਿਫੈਂਸ ਹੈਗਾ, ਡਿਫੈਂਸ ਵਾਸਤੇ ਜੋ ਲੋਕ ਸਾਡੇ ਦੇਸ਼ ਦੀ ਰੱਖਿਆ ਲਈ ਆਪਣੀਆਂ ਜਾਨਾਂ ਗਵਾਉਂਦੇ ਨੇ, ਆਪਣੇ ਦਿਨ ਰਾਤ ਜਾਗਦੇ ਨੇ, ਉਹਨਾਂ ਦਾ ਧਿਆਨ ਰੱਖਣਾ ਸਾਡਾ ਫਰਜ਼ ਬਣਦਾ ਹੈ। ਔਰ ਮੈਂ ਜੋ ਮਹਿਕਮੇ ਜਿਤਨੇ ਵੀ ਹੈਗੇ ਨੇ, ਸਾਰੇ ਹੀ ਇੰਪੋਰਟੈਂਟ ਮਹਿਕਮੇ ਨੇ, ਤਾਂ ਹੀ ਸਰਕਾਰ ਮਹਿਕਮਾ ਬਣਾਉਂਦੀ ਹੈ। ਸਰਕਾਰ ਹਮੇਸ਼ਾ ਮਹਿਕਮਾ ਉਹ ਬਣਾਉਂਦੀ ਜਿਹਦੀ ਜਨਤਾ ਨੂੰ ਲੋੜ ਹੋਵੇ। पंजाब के बहुत ही हरमन प्यारे नेता हैं और मुख्यमंत्री हैं, मैं उनका धन्यवाद करता हूं। उन्होंने मुझे मेरे ऊपर विश्वास जताया है और मैं जो जनता से वादा किया था कि जनता के विकास के लिए चाहे सीवरेज हो, स्ट्रीट लाइट हो, चाहे रोड्स हों, उनको हम पहल के तौर पर बनाएंगे और जनता की सहूलत के लिए, for the betterment of the Punjab public, उनके लिए काम करें। तो ਕੋਈ ਵੀ ਡਿਪਾਰਟਮੈਂਟ ਜਿਹੜਾ ਹੈਗਾ ਹੈ, ਹਮੇਸ਼ਾ ਹਰ ਡਿਪਾਰਟਮੈਂਟ ਇੰਪੋਰਟੈਂਸ ਹੁੰਦਾ ਅਗਰ ਕੋਈ ਕੰਮ ਕਰਨਾ ਚਾਹੇ ਤੇ। ਸੋ ਮੇਰੀ ਪ੍ਰਾਇਓਰਟੀ ਹੋਏਗੀ ਜੋ ਵੀ ਮੈਨੂੰ ਮਹਿਕਮੇ ਮਿਲੇ ਨੇ, ਉਹਨਾਂ ਦੇ ਵਿੱਚੋਂ ਜੋ ਲੋਕਾਂ ਦੇ ਨਾਲ ਰਿਲੇਟਡ ਨੇ, ਪਬਲਿਕ ਨਾਲ ਸੰਬੰਧਿਤ ਨੇ, ਉਹ ਤਾਂ ਕਿ ਲੋਕਾਂ ਨੂੰ ਉਹਦਾ ਵੱਧ ਤੋਂ ਵੱਧ ਫਾਇਦਾ ਪਹੁੰਚੇ। ਚਾਹੇ ਕੋਈ ਅਗਰ ਕੋਈ ਡਿਫੈਂਸ ਹੈਗਾ, ਡਿਫੈਂਸ ਵਾਸਤੇ ਜੋ ਲੋਕ ਸਾਡੇ ਦੇਸ਼ ਦੀ ਰੱਖਿਆ ਲਈ ਆਪਣੀਆਂ ਜਾਨਾਂ ਗਵਾਉਂਦੇ ਨੇ, ਆਪਣੇ ਦਿਨ ਰਾਤ ਜਾਗਦੇ ਨੇ, ਉਹਨਾਂ ਦਾ ਧਿਆਨ ਰੱਖਣਾ ਸਾਡਾ ਫਰਜ਼ ਬਣਦਾ ਹੈ। ਔਰ ਮੈਂ ਜੋ ਮਹਿਕਮੇ ਜਿਤਨੇ ਵੀ ਹੈਗੇ ਨੇ, ਸਾਰੇ ਹੀ ਇੰਪੋਰਟੈਂਟ ਮਹਿਕਮੇ ਨੇ, ਤਾਂ ਹੀ ਸਰਕਾਰ ਮਹਿਕਮਾ ਬਣਾਉਂਦੀ ਹੈ। ਸਰਕਾਰ ਹਮੇਸ਼ਾ ਮਹਿਕਮਾ ਉਹ ਬਣਾਉਂਦੀ ਜਿਹਦੀ ਜਨਤਾ ਨੂੰ ਲੋੜ ਹੋਵੇ। पंजाब के बहुत ही हरमन प्यारे नेता हैं और मुख्यमंत्री हैं, मैं उनका धन्यवाद करता हूं। उन्होंने मुझे मेरे ऊपर विश्वास जताया है और मैं जो जनता से वादा किया था कि जनता के विकास के लिए चाहे सीवरेज हो, स्ट्रीट लाइट हो, चाहे रोड्स हों, उनको हम पहल के तौर पर बनाएंगे और जनता की सहूलत के लिए, for the betterment of the Punjab public, उनके लिए काम करें। तो ਕੋਈ ਵੀ ਡਿਪਾਰਟਮੈਂਟ ਜਿਹੜਾ ਹੈਗਾ ਹੈ, ਹਮੇਸ਼ਾ ਹਰ ਡਿਪਾਰਟਮੈਂਟ ਇੰਪੋਰਟੈਂਸ ਹੁੰਦਾ ਅਗਰ ਕੋਈ ਕੰਮ ਕਰਨਾ ਚਾਹੇ ਤੇ। ਸੋ ਮੇਰੀ ਪ੍ਰਾਇਓਰਟੀ ਹੋਏਗੀ ਜੋ ਵੀ ਮੈਨੂੰ ਮਹਿਕਮੇ ਮਿਲੇ ਨੇ, ਉਹਨਾਂ ਦੇ ਵਿੱਚੋਂ ਜੋ ਲੋਕਾਂ ਦੇ ਨਾਲ ਰਿਲੇਟਡ ਨੇ, ਪਬਲਿਕ ਨਾਲ ਸੰਬੰਧਿਤ ਨੇ, ਤਾਂ ਕਿ ਲੋਕਾਂ ਨੂੰ ਉਹਦਾ ਵੱਧ ਤੋਂ ਵੱਧ ਫਾਇਦਾ ਪਹੁੰਚੇ। ਚਾਹੇ ਕੋਈ ਅਗਰ ਕੋਈ ਡਿਫੈਂਸ ਹੈਗਾ, ਡਿਫੈਂਸ ਵਾਸਤੇ ਜੋ ਲੋਕ ਸਾਡੇ ਦੇਸ਼ ਦੀ ਰੱਖਿਆ ਲਈ ਆਪਣੀਆਂ ਜਾਨਾਂ ਗਵਾਉਂਦੇ ਨੇ, ਆਪਣੇ ਦਿਨ ਰਾਤ ਜਾਗਦੇ ਨੇ, ਉਹਨਾਂ ਦਾ ਧਿਆਨ ਰੱਖਣਾ ਸਾਡਾ ਫਰਜ਼ ਬਣਦਾ ਹੈ। ਔਰ ਮੈਂ ਜੋ ਮਹਿਕਮੇ ਜਿਤਨੇ ਵੀ ਹੈਗੇ ਨੇ, ਸਾਰੇ ਹੀ ਇੰਪੋਰਟੈਂਟ ਮਹਿਕਮੇ ਨੇ, ਤਾਂ ਹੀ ਸਰਕਾਰ ਮਹਿਕਮਾ ਬਣਾਉਂਦੀ ਹੈ। ਸਰਕਾਰ ਹਮੇਸ਼ਾ ਮਹਿਕਮਾ ਉਹ ਬਣਾਉਂਦੀ ਜਿਹਦੀ ਜਨਤਾ ਨੂੰ ਲੋੜ ਹੋਵੇ।